ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੇ ਅੱਜ ਤੁਸੀਂ ਐਦਾਂ ਹੀ ਮਨਜ਼ੂਰ ਕਰਿਓ, ਵੀਡੀਓ ਨੂੰ ਪਿਆਰ ਦਿਓ ਜਿੱਦਾਂ ਤੁਸੀਂ ਪਹਿਲਾਂ ਦੀਆਂ ਵੀਡੀਓ ਨੂੰ ਪਿਆਰ ਦੇ ਰਹੇ ਹੋ। ਤਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ।
ਦੇ ਨਾਲ ਖਾ ਕੇ, ਅਗਲੇ ਦੇ ਨਾਲ ਬਹਿ ਕੇ, ਅਗਲੇ ਨੂੰ ਇੰਨਾ ਮੈਂਟਲੀ ਟੌਰਚਰ ਕਰਨਾ ਬਹੁਤ। ਅਸੀਂ ਜਾਂ ਕਿਸੇ ਦੀ ਮੁੱਲ ਨਹੀਂ ਖਰੀਦੀ ਹੋਈ ਬਈ, ਮੈਂ ਤਾਂ ਸਾਰਿਆਂ ਦੀ ਆ, ਠੀਕ ਆ, ਪਰ
ਹਾਂ।
ਸਾਰਿਆਂ ਨੇ ਪਿਆਰ
ਹੁਣ ਸਾਰਿਆਂ ਤੋਂ ਪੱਤੇ ਆਪਣੇ ਕੱਟੇ ਆ, ਬਾਈਕਾਟ, ਅੱਜ ਤੋਂ ਬਾਈਕਾਟ ਆ।
ਬਾਈਕਾਟ ਬਈ ਸਾਡੇ ਵੀ ਸਾਨੂੰ ਕੋਲ ਕੋਈ ਨਾ ਕਰੇ, ਸਾਡਾ ਪੱਤਾ ਪੱਤਾ ਕੱਟਦਾ ਨਾ ਸਿਰ ਜਿਹਨੂੰ ਕੱਟਿਆ।
ਹਾਂ, ਸਾਨੂੰ ਕੋਈ ਫੋਨ ਨਾ ਕਰੇ, ਕੋਈ ਕਰਨਾ ਸਾਡਾ ਆਪ, ਅਸੀਂ ਆਪ ਦਾ ਪਰਿਵਾਰ ਆ ਬਸ ਹੁਣ, ਠੀਕ ਆ ਜੀ,
ਅਸੀਂ ਹਾਂ ਪਰਿਵਾਰ।
ਉਹ ਕਿਸੇ ਭੈਣ ਨੇ ਕਹਿਤਾ ਕੁਦਰਤੀ ਮੈਂ ਪੱਤਾ ਕੱਟਦਾ ਜੀ, ਪੱਤਾ ਕੱਟਣ ਵਾਲਾ ਕੋਈ ਕਿਸੇ ਨਹੀਂ ਹੁੰਦਾ, ਪਰਮਾਤਮਾ ਦੇ ਤੋਂ।
ਬਸ ਲੋੜ।
ਤਾਂ ਤੁਸੀਂ ਇਹ ਛੋਟੀ ਜਿਹੀ ਕਲਿੱਪ ਜਿਹੜੀ ਦੇਖ ਕੇ ਹਟੇ ਹੋ, ਕਿਰਨਾ ਭੈਣ ਨੇ ਸ਼ੇਅਰ ਕੀਤੀ ਹੈ। ਕਿਰਨਾ ਭੈਣ ਦਾ ਰੋ ਰੋ ਕੇ ਬੁਰਾ ਹਾਲ ਆ, ਕਿਉਂਕਿ ਬਈ ਉਹ ਉਹਦਾ ਕਹਿਣਾ ਵੀ ਉਹਦੇ ਨਾਲ ਰਹਿ ਕੇ, ਉਹਦੇ ਨਾਲ ਖਾ ਕੇ ਹੁਣ ਉਹਨੂੰ ਜਿਹੜਾ ਹੈਗਾ ਮੈਂਟਲੀ ਟੌਰਚਰ ਕੀਤਾ ਜਾ ਰਿਹਾ। ਤੇ ਕਿਤੇ ਨਾ ਕਿਤੇ ਇਹ ਗੱਲ ਸਹੀ ਵੀ ਆ, ਕਿਉਂਕਿ ਆਪਾਂ ਕਿਸੇ ਦੇ ਨਾਲ ਰਹਿਣਾ ਹਰ ਵਕਤ, ਆਪਾਂ ਨੂੰ ਉਦੋਂ ਵੀ ਪਤਾ ਹੁੰਦਾ ਇਹਨਾਂ ਚੀਜ਼ਾਂ ਦੇ ਨਤੀਜੇ ਕੀ ਹੋਣਗੇ। ਉਸ ਤੋਂ ਬਾਅਦ ਉਸ ਇਨਸਾਨ ਨੂੰ ਦੁੱਧ ਚੋਂ ਮੱਖੀ ਵਾਂਗੂ ਕੱਢ ਕੇ ਸੁੱਟ ਦੇਣਾ, ਇਹ ਕੋਈ ਚੰਗੀ ਗੱਲ ਤਾਂ ਹੁੰਦੀ ਨਹੀਂ। ਮੈਂ ਦੇਖੋ ਇੱਥੇ ਕਿਸੇ ਦਾ ਪੱਖ ਪੂਰਨ ਦੀ ਗੱਲ ਨਹੀਂ ਕਰ ਰਹੀ। ਚਲੋ ਇਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਆ, ਉੱਥੇ ਜਾ ਕੇ ਵੀਡੀਓਜ਼ ਨਹੀਂ ਬਣਾਉਣੀਆਂ ਚਾਹੀਦੀਆਂ ਸੀ। ਸਾਰੀ ਦੁਨੀਆ ਹੀ ਬਣਾਈ ਜਾਂਦੀ ਹੈ, ਜੋ ਵੀ ਉੱਥੇ ਕੁਝ ਲੈ ਕੇ ਜਾ ਰਿਹਾ, ਚਾਹੇ ਉਹ ਕੋਈ ਵੀ ਹੈਗਾ, ਹਰ ਕਿਸੇ ਦੀ ਵੀਡੀਓ ਜਿਹੜੀ ਹੈਗੀ ਆਪਾਂ ਦੇਖਣ ਨੂੰ ਆਪਾਂ ਨੂੰ ਮਿਲੀ ਹੈ, ਤਾਂ ਹੀ ਆਪਾਂ ਨੂੰ ਪਤਾ ਲੱਗਿਆ ਕਿ ਕਿਹਨੇ ਕੀ ਪਹੁੰਚਾਇਆ, ਕਿਹਨੇ ਕੀ ਸੇਵਾ ਕੀਤੀ ਆ। ਹਾਲਾਂਕਿ ਕੱਲੀ kiran bathinda ਦਾ ਮੁੱਦਾ ਕਿਉਂ ਬਣਿਆ? ਕਿਉਂਕਿ kiran bathinda ਇੱਕ ਗਰੀਬ ਪਰਿਵਾਰ ਦੀ ਆ, ਗਰੀਬ ਪਰਿਵਾਰ ਚੋਂ ਉੱਠ ਕੇ ਉਹਨੇ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੀ ਆ ਤੇ ਉਹਨੇ ਜਾ ਕੇ ਲੋਕਾਂ ਦੀ ਮਦਦ ਕੀਤੀ। ਮੈਂ ਇਹ ਨਹੀਂ ਕਹਿੰਦੀ ਵੀ ਕਿਰਨਾ ਭੈਣ ਸਹੀ ਆ, ਕਿਰਨਾ ਭੈਣ ਦੀ ਗਲਤੀ ਆ, ਉਹਨੂੰ ਵੀਡੀਓ ਨਹੀਂ ਬਣਾਉਣੀ ਚਾਹੀਦੀ ਸੀ। ਹਾਲਾਂਕਿ ਹਰ ਕੋਈ ਬਣਾ ਰਿਹਾ ਸੀ ਉੱਥੇ ਰੀਲਾਂ, ਵਲੌਗਸ ਹਰ ਕੋਈ ਸ਼ੂਟ ਕਰ ਰਿਹਾ ਸੀ, ਪਰ ਕਿਰਨਾ ਨੂੰ ਨਹੀਂ ਬਣਾਉਣਾ ਚਾਹੀਦਾ ਸੀ। ਕਿਉਂ? ਕਿਉਂਕਿ ਉਹ ਗਰੀਬ ਘਰ ਦੀ ਆ। ਗਰੀਬ ਘਰ ਦਾ ਇਨਸਾਨ ਕਿਸੇ ਦੀ ਮਦਦ ਨਹੀਂ ਕਰ ਸਕਦਾ, ਇਹੀ ਗੱਲ ਹੈ। ਅੱਗੇ ਮੈਂ ਤੁਹਾਨੂੰ ਹੋਰ ਦਿਖਾਉਣੀ ਆ ਵੀਡੀਓ।
ਇੰਨੀ ਮਿਹਨਤ ਕੀਤੀ ਹੋਈ ਵੀਹ ਬਾਈ ਸਾਲਾਂ ਦੀ ਮੈਂ ਅੱਜ ਮਿੱਟੀ ਨਹੀਂ ਕਰਨਾ ਚਾਹੁੰਦੀ। ਠੀਕ ਆ, ਬੈਠੇ ਆ, ਨਾਲ ਗਏ ਆ, ਜੇ ਅਗਲਾ ਲੈ ਕੇ ਜਾਊਗਾ ਤਾਂ ਨਾਲ ਬੈਠਾਂਗੇ। ਜਦੋਂ ਘਰ ਤੋਂ ਪਹਿਲਾਂ ਸਮਝਾਇਆ ਗਿਆ ਬਈ ਉੱਥੇ ਦੰਦ ਨਹੀਂ ਕੱਢਣੇ ਕਿਸੇ ਨੇ, ਕੋਈ ਇਹ ਬਹੁਤ ਵੱਡਾ ਉਹ ਨਹੀਂ ਹੈਗਾ, ਇਹ ਇੱਕ ਦੁੱਖ ਦੀ ਘੜੀ ਆ। ਇਹ ਫੋਨ ਕਰਕੇ ਤੁਸੀਂ ਅਗਲੇ ਨੂੰ ਪੁੱਛ ਵੀ ਸਕਦੇ ਹੋ। ਠੀਕ
ਤਾਂ ਰਿਸਪੈਕਟਡ Kukki ਆਂਟੀ ਦਾ ਇਹ ਕਹਿਣਾਗਾ ਵੀ ਜਦੋਂ ਮੈਂ ਨਾਲ ਗਈ ਸੀ, ਮੈਨੂੰ ਜਦੋਂ ਉਹਨਾਂ ਨੇ ਬਹਾਇਆ ਤਾਂ ਮੈਨੂੰ ਨਾਲ ਬੈਠਣਾ ਪਿਆ। ਇੱਥੇ ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿ ਕੋਈ ਵੀ ਕਿਸੇ ਨੂੰ ਜ਼ਬਰਦਸਤੀ ਕਿਤੇ ਵੀ ਨਾ ਤਾਂ ਲਿਜਾ ਸਕਦਾ, ਨਾ ਜ਼ਬਰਦਸਤੀ ਕਿਸੇ ਨੂੰ ਨਾਲ ਬਹਾ ਸਕਦਾ, ਜਿੰਨਾ ਟਾਈਮ ਇਨਸਾਨ ਦਾ ਖੁਦ ਦਾ ਮਨ ਨਹੀਂਗਾ। ਠੀਕ ਹੈ।
ਮਿਲ ਰਹੀ ਆ ਵੀ ਭਰਾ ਹੈਗਾ ਹੈਗਾ ਅਸੀਂ ਨਮਸਕਾਰ ਵੀ ਕਰ ਸਕਦੇ ਵੀ ਸਾਡਾ ਭਰਾ ਜੀ। ਚਲੋ ਹੁਣ ਕਿਰਨਾਂ ਨੂੰ ਤਾਂ ਕਹਿੰਦੇ ਨਹੀਂ, ਦੇਖੋ ਨੇ ਭਰਾ ਬਣਾਇਆ, ਚਲੋ ਮਿਲ ਮੈਨੂੰ ਕਿਸੇ ਨੇ ਗੁਲਾਬ ਸਿੰਧੂ ਸਿੱਧੂ ਦੇ ਨਾਲ ਮਿਲ, ਮੈਨੂੰ ਕਿਸੇ ਨੇ ਨਹੀਂ ਵੇਖਿਆ ਲਾਈਵ ਹੋਏ ਹੋਏ।
ਤਾਂ ਇੱਥੇ ਸਾਫ਼-ਸਾਫ਼ ਪਤਾ ਲੱਗ ਰਿਹਾ ਵੀ kukki ਆਂਟੀ ਨੇ ਜਿਹੜਾ ਹੈਗਾ ਕਿਰਨਾ ਨੂੰ ਗਲਤ ਤੇ ਆਪਣੇ ਆਪ ਨੂੰ ਸਹੀ ਠਹਿਰਾਤਾ। ਵੀ ਚਲੋ ਇਹ ਗੱਲ ਆ ਵੀ ਕਿਰਨਾ ਨੂੰ ਆਪਾਂ ਕਹਿ ਨਹੀਂ ਸਕਦੇ ਉਹਨੇ ਭਰਾ ਬਣਾਇਆ, ਪਰ ਜੇ ਭਰਾ ਹੈਗਾ ਤਾਂ ਆਪਾਂ ਨਮਸਕਾਰ ਵੀ ਕਰ ਸਕਦੇ ਹਾਂ, ਜ਼ਰੂਰੀ ਨਹੀਂਗਾ ਕਿ ਆਪਾਂ ਉਹਨੂੰ ਜੱਫੀ ਪਾ ਕੇ ਮਿਲਣਾ। ਠੀਕ ਹੈ, ਭੈਣ ਭਰਾ ਦਾ ਜਿਹੜਾ ਰਿਸ਼ਤਾ ਹੁੰਦਾ ਨਾ, ਇਹ ਇਹ ਚੀਜ਼ ਨੂੰ ਇੰਨਾ ਟਰੋਲ ਕਿਉਂ ਕੀਤਾ ਜਾ ਰਿਹਾ? ਕਿਉਂਕਿ ਉਹ ਸਕੇ ਨਹੀਂਗੇ। ਪਰ ਗੁਲਾਬ ਸਿੱਧੂ ਵੀਰੇ ਨੂੰ ਕੋਈ ਨਾ ਕੋਈ ਉਹਦੇ 'ਚ ਗੱਲ ਲੱਗੀ ਹੋਣੀ ਹੈ, ਤਾਂ ਹੀ ਉਹਨੇ ਉਹਨੂੰ ਭੈਣ ਬਣਾਇਆ। ਜੇ ਇੱਥੇ ਸਕੇ ਭੈਣ ਭਰਾ ਹੁੰਦੇ, ਸਕੇ ਭੈਣ ਭਰਾ ਹੁੰਦੇ, ਇੱਕੋ ਕੁੱਖੋਂ ਜਨਮ ਲਿਆ ਹੁੰਦਾ, ਤਾਂ ਮੈਨੂੰ ਲੱਗਦਾ ਵੀ ਭੈਣ ਭਰਾ ਜੱਫੀ ਪਾ ਕੇ ਹੀ ਮਿਲਦੇ ਨੇ, ਇੱਕ ਦੂਜੇ ਨੂੰ ਹੱਗ ਹੀ ਕਰਦੇ।
ਮੈਨੂੰ ਕਿਸੇ ਨੇ ਵੇਖਿਆ ਉਹ ਹੱਸ ਵੀ ਜੇ ਮੈਂ ਹੱਸੀ ਹਾਂ ਕਿਵੇਂ। ਜਦੋਂ ਸਾਰਿਆਂ ਨੂੰ ਘਰੋਂ ਸਮਝਾ ਕੇ ਤੋਰਿਆ ਗਿਆ ਸੀ, ਮੈਂ ਆਉਣਾ ਤਾਂ ਨਹੀਂ ਸੀ, ਮੈਂ ਵੀਡੀਓ ਨਹੀਂ ਬਣਾਉਣੀ ਸੀ, ਪਰ ਮੈਨੂੰ ਬਣਾਉਣੀ ਪੈ ਰਹੀ ਆ, ਕਿਉਂਕਿ ਆਟੇ ਦੇ ਨਾਲ ਜਿਹੜਾ ਪੜੇਥਣ ਲੱਗਦਾ, ਉਹ ਮੈਂ ਸੋਚਦੀ ਕਿ ਪੜੇਥਣ ਨਾ ਲੱਗੇ। ਸੋ ਜੀ ਮੈਨੂੰ ਘਰੇ ਬਹੁਤ ਫਿਟਕਾਰ ਵੱਜੀ, ਮੇਰੇ ਫਰੈਂਡ ਸਰਕਲ ਨੇ ਮੈਨੂੰ ਸਾਰਿਆਂ ਨੇ ਫੋਨ ਕੀਤੇ, ਜਿੰਨੇ ਵੀ ਮੇਰੇ ਫਰੈਂਡ ਸੀ ਹੁਣ ਵੀਡੀਓ ਦੇਖਦੇ ਵੀ ਹੁਣ, ਜਿਨ੍ਹਾਂ ਨੇ ਮੈਨੂੰ ਫੋਨ ਕੀਤੇ ਨੇ ਰਿਸ਼ਤੇਦਾਰ।
ਹਾਂਜੀ, ਤਾਂ kukki ਆਂਟੀ ਦਾ ਕਹਿਣਾ ਕਿ ਮੈਨੂੰ ਜਿਹੜੀਆਂ ਹੈਗੀਆਂ ਬਹੁਤ ਫਟਕਾਰ ਮਿਲ ਰਹੀ ਹੈ, ਮੈਨੂੰ ਰਿਸ਼ਤੇਦਾਰਾਂ ਵੱਲੋਂ, ਮੇਰੇ ਫਰੈਂਡ ਸਰਕਲ ਵੱਲੋਂ, ਮੈਨੂੰ ਬੱਚਿਆਂ ਵੱਲੋਂ ਬਹੁਤ ਜ਼ਿਆਦਾ ਸੁਣਨਾ ਪਿਆ ਵੀ ਜਿਹੜਾ ਵਲੋਗਰਸ ਨੇ ਉਹਨਾਂ ਨਾਲ ਤੇਰਾ ਬਾਈਕਾਟ ਹੋਣਾ ਚਾਹੀਦਾ, ਨਹੀਂ ਅਸੀਂ ਤੇਰੇ ਨਾਲ ਵਰਤਣਾ ਨਹੀਂ। ਠੀਕ ਹੈ, ਇਹ ਚੀਜ਼ਾਂ ਰਿਸ਼ਤੇਦਾਰਾਂ ਨੇ ਭਾਈ ਪਹਿਲਾਂ ਕਿਉਂ ਨਹੀਂ ਕਹੀਆਂ? ਠੀਕ ਹੈ, ਕਿਉਂਕਿ ਜਿਹੜੇ ਵਲੋਗਰਸ ਨੇ ਕਿਤੇ ਨਾ ਕਿਤੇ ਸਭ ਨੂੰ ਪਤਾ ਵੀ ਹਰ ਇੱਕ ਵਲੋਗਰ ਨੂੰ ਜਿਹੜਾ ਹੈਗਾ ਰੋਸਟ ਕੀਤਾ ਜਾਂਦਾ, ਤਾਂ ਪਹਿਲਾਂ ਤੋਂ ਹੀ ਗੈਪ ਬਣਾ ਕੇ ਰੱਖਣਾ ਸੀ। ਦੂਜੀ ਗੱਲ, kukki ਆਂਟੀ ਦਾ ਕਹਿਣਾ ਕਿ ਆਟੇ ਨਾਲ ਪੜੇਥਣ ਲੱਗ ਗਿਆ। ਓਬਵੀਅਸ ਆ ਇਹ ਤਾਂ, ਜਦੋਂ ਆਪਾਂ ਕਿਸੇ ਦੇ ਨਾਲ ਜਾਂਦੇ ਆ, ਜੇ ਆਪਾਂ ਨੂੰ ਫੇਮ ਮਿਲਦਾ ਤਾਂ ਫਿਰ ਜੇ ਜਦੋਂ ਉਹ ਇਨਸਾਨ ਦੀ ਮਸ਼ਹੂਰੀ ਇੰਨੀ ਆ, ਉਹ ਇਨਸਾਨ ਮਤਲਬ ਉਹਦਾ ਇੰਨਾ ਨਾਮ ਬਣਿਆ ਹੋਇਆ, ਜੇ ਆਪਾਂ ਨੂੰ ਉਹਦੇ ਨਾਲ ਜਾਣ ਨਾਲ ਥੋੜ੍ਹੀ ਬਹੁਤ ਪਹਿਚਾਣ ਮਿਲ ਰਹੀ ਆ, ਤਾਂ ਫਿਰ ਜਦੋਂ ਉਹ ਟਰੋਲ ਹੋਊਗਾ ਤਾਂ ਫਿਰ ਉਹ ਚੀਜ਼ ਵੀ ਤਾਂ ਸਹਿਣੀ ਪਊਗੀ ਨਾ। ਤਾਂ ਦੇਖੋ kukki ਆਂਟੀ, ਨਾ ਤਾਂ ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਆ, ਨਾ ਹੈਗੀ ਆ kiran bathinda ਨਾਲ, ਨਾ ਮੇਰੀ ਤੁਹਾਡੇ ਨਾਲ ਕੋਈ ਦੋਸਤੀ ਆ, ਨਾ kiran bathinda ਨਾਲ ਦੋਸਤੀ ਆ। ਪਰ ਜਿੱਥੋਂ ਤੱਕ ਮੈਂ ਤੁਹਾਡੇ ਵਲੌਗਸ ਦੇਖੇ ਨੇ, ਜਦੋਂ ਵੀ ਤੁਸੀਂ ਕੰਟਰੋਵਰਸੀ ਦੇ ਵਿੱਚ ਪੈਂਦੇ ਹੋ ਜ਼ਿਆਦਾਤਰ, ਹਨਾ, ਤੇ ਮੈਂ ਜੋ ਵੀ ਤੁਹਾਡੇ ਵਲੌਗ ਦੇਖੇ ਨੇ, ਤੁਸੀਂ ਉਹਦੇ ਵਿੱਚ ਇਹੀ ਕਹਿੰਦੇ ਹੋ ਵੀ ਮੈਂ ਸੱਚ ਗੱਲ ਮੂੰਹ ਤੇ ਕਹਿ ਦਿੰਦੀ ਹਾਂ, ਮੈਂ ਲੁਕੋ ਨਹੀਂ ਸਕਦੀ। ਤੇ ਮੇਰਾ ਵੀ ਇਹੀ ਫੰਡਾ, ਠੀਕ ਹੈ, ਵੀ ਮੈਨੂੰ ਜਿਹੜੀ ਗੱਲ ਸਹੀ ਹੁੰਦੀ ਹੈ ਮੈਂ ਸਹੀ ਨੂੰ ਸਹੀ ਕਹਿਣੋਂ ਰੁਕ ਨਹੀਂ ਸਕਦੀ, ਆਪਣੇ ਆਪ ਨੂੰ ਰੋਕ ਨਹੀਂ ਸਕਦੀ। ਤਾਂ ਮੈਨੂੰ ਇੰਨਾ ਪਤਾ ਵੀ ਜਦੋਂ kiran bathinda ਦੇ ਨਾਲ ਤੁਸੀਂ ਕਿਤੇ ਵੀ ਜਾਂਦੇ ਸੀ ਨਾ, ਗੁਲਾਬ ਸਿੱਧੂ ਵੀਰੇ ਦੇ ਬਰਥਡੇ ਫੰਕਸ਼ਨ ਤੇ ਗਏ ਸੀ ਤੁਸੀਂ ਜੀ ਖਾਨ ਨਾਲ, ਤੁਹਾਡੀਆਂ ਮੈਂ ਦੇਖੀਆਂ ਨੇ ਵੀਡੀਓਜ਼ ਵਗੈਰਾ ਦੇਖੀਆਂ ਸੀ, ਗੁਲਾਬ ਵੀਰੇ ਨਾਲ ਵੀਡੀਓਜ਼ ਦੇਖੀਆਂ, ਤਾਂ ਕਿਤੇ ਨਾ ਕਿਤੇ ਇਹ ਸਭ ਕੁਝ ਕਿਹਦੀ ਬਦੌਲਤ ਹੋਇਆ ਸੀ? kiran bathinda ਦੀ ਬਦੌਲਤ ਹੀ ਹੋਇਆ ਸੀ। ਤੇ ਤੁਹਾਡੀ ਦੋਸਤੀ ਇੰਨੀ ਕੁ ਗੂੜ੍ਹੀ ਸੀ, ਮੈਨੂੰ ਐਵੇਂ ਲੱਗਦਾ ਸੀ ਵੀ ਚੱਲ ਵਧੀਆ ਗੱਲ ਆ ਹਨਾ, ਵੀ ਤੁਹਾਡੇ ਲਈ ਹਰ ਇਨਸਾਨ ਇਕੁਅਲ ਆ, ਤੁਹਾਡੇ ਲਈ ਕੋਈ ਵੀ ਮਤਲਬ ਊਚ ਨੀਚ ਹੈ ਨਹੀਂਗਾ। ਪਰ ਮੈਂ ਇਹ ਗੱਲ ਕਹਿਣਾ ਚਾਹੂੰਗੀ, ਅੱਜ kiran bathinda ਤੇ ਥੋੜ੍ਹਾ ਜਿਹਾ ਮਾੜਾ ਟਾਈਮ ਕੀ ਆਇਆ, ਮਤਲਬ ਲੋਕਾਂ ਨੇ ਉਹਨਾਂ ਨੂੰ ਟਰੋਲ ਕੀਤਾ ਤੇ ਤੁਸੀਂ ਜਿਹੜੇ ਹੈਗੇ ਆਪਣੇ ਪੈਰ ਪਿਛਾਂਹ ਕਰ ਲਏ। ਮੈਂ ਇੱਕ ਗੱਲ ਸੱਚ ਕਹਿਣਾ ਚਾਹੂੰਗੀ, ਸ਼ਾਇਦ ਤੁਹਾਨੂੰ ਇਹ ਗੱਲ ਮੇਰੀ ਬਹੁਤ ਬੁਰੀ ਲੱਗੇ ਕਿ ਪਹਿਲਾਂ ਮੈਂ ਕਦੇ ਨਹੀਂ ਵੇਖਿਆ ਸੀ, ਮੈਨੂੰ ਲੱਗਦਾ ਵੀ ਹੋਰ ਵੀ ਬਹੁਤ ਲੋਕ ਨੇ ਜਿਨ੍ਹਾਂ ਨੇ ਪਹਿਲਾਂ ਨਹੀਂ ਵੇਖਿਆ ਹੋਣਾ। ਹਾਂ, ਮੰਨਦੇ ਆ ਵੀ ਤੁਸੀਂ ਐਨੀਮਲ ਲਵਰਸ ਹੋ, ਤੁਸੀਂ ਐਨੀਮਲਸ ਦੀ ਜਿਹੜੀ ਹੈਗੀ ਆ ਸੇਵਾ ਕਰਦੇ ਹੋ, ਮੈਂ ਤੁਹਾਡੇ ਦੇਖੇ ਸੀ, ਪਰ ਇਹ ਚੀਜ਼ਾਂ ਮੈਂ ਜਦ ਤੁਸੀਂ kiran bathinda ਦੇ ਵਲੌਗ 'ਚ ਦੱਸੀਆਂ ਉਦੋਂ ਬਾਅਦ 'ਚ ਦੇਖੀਆਂ।
ਤਾਂ ਮੈਂ ਤੁਹਾਨੂੰ ਸਾਫ਼ ਤੇ ਸਪਸ਼ਟ ਕਹੂੰਗੀ ਵੀ ਮੈਂ ਇਸ ਤੋਂ ਪਹਿਲਾਂ ਤੁਹਾਡੀ ਕਦੇ ਕੋਈ ਵੀਡੀਓ ਨਹੀਂ ਦੇਖੀ ਸੀ, ਮੈਂ ਕਦੇ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਕੋਈ kukki commetian wali ਹੈਗੀ ਆ। ਤੇ ਮੋਸਟਲੀ ਮੈਨੂੰ ਲੱਗਦਾ ਵੀ ਜਿੰਨੇ ਵੀ ਲੋਕ ਨੇ ਕਿਸੇ ਨੂੰ ਨਹੀਂ ਪਤਾ ਸੀ ਵੀ ਕੋਈ kukki commetian wali ਹੈਗੀ ਆ। kiran bathinda ਦੇ ਚੈਨਲ ਤੇ ਹੀ ਤੁਹਾਨੂੰ ਦੇਖਿਆ ਗਿਆ, ਉਹਨਾਂ ਦੀਆਂ ਵੀਡੀਓਜ਼ ਦੇ ਵਿੱਚ ਹੀ ਦੇਖਿਆ ਗਿਆ। ਤੇ ਮੈਂ ਤੁਹਾਨੂੰ ਬਸ ਇੰਨੀ ਕੁ ਗੱਲ ਕਹਿਣਾ ਚਾਹੁੰਦੀ ਹਾਂ, ਮੈਂ ਇਹ ਨਹੀਂ ਕਹਿੰਦੀ ਤੁਸੀਂ ਗਲਤ ਹੋ, ਕਿਉਂਕਿ ਹਰ ਕਿਸੇ ਨੂੰ ਆਪਣੇ ਪਰਿਵਾਰ ਵੱਲ ਵੇਖਣਾ ਪੈਂਦਾ, ਪਰਿਵਾਰ ਦੀ ਮੰਨਣੀ ਪੈਂਦੀ ਹੈ। ਮੈਂ ਵੀ ਪਰਿਵਾਰ ਵਾਲੀ ਹਾਂ, ਹਨਾ, ਪਰਿਵਾਰ ਦੀ ਸੁਣਨੀ ਵੀ ਪੈਂਦੀ ਹੈ। ਪਰ ਇਹ ਚੀਜ਼ਾਂ ਤੁਹਾਨੂੰ ਪਹਿਲਾਂ ਤੋਂ ਹੀ ਪਤਾ ਹੋਣੀਆਂ ਚਾਹੀਦੀਆਂ ਸੀ ਤੇ ਇਹ ਚੀਜ਼ ਤੁਹਾਨੂੰ ਮੰਨਣੀ ਪੈਣੀ ਆ ਵੀ ਜਦੋਂ ਤਾਂ kiran bathinda ਦੀ ਜਿਹੜੀ ਸੀਗੀ ਵਾਹ ਵਾਹ ਹੋ ਰਹੀ ਸੀਗੀ, ਹਨਾ, ਚਾਰ ਚੁਫੇਰੇ, ਉਦੋਂ ਤੁਹਾਨੂੰ ਕਿਸੇ ਨੇ ਨਹੀਂ ਰੋਕਿਆ। ਅੱਜ ਜਦੋਂ kiran bathinda ਨੂੰ ਮਤਲਬ ਥੋੜ੍ਹਾ ਜਿਹਾ ਟਰੋਲ ਕਰਿਆ ਜਾ ਰਿਹਾ kiran bathinda ਨੂੰ, ਉਹ ਵੀ ਮੈਨੂੰ ਤਾਂ ਲੱਗਦਾ ਨਹੀਂ, ਕਿਉਂਕਿ ਗਰੀਬ ਇਨਸਾਨ ਕਿੱਥੇ ਲਿਖਿਆ ਵੀ ਗਰੀਬ ਇਨਸਾਨ ਕਿਸੇ ਦੀ ਮਦਦ ਨਹੀਂ ਕਰ ਸਕਦਾ। ਕਿਸੇ ਦੀ ਮਦਦ ਕਰਨ ਦੇ ਲਈ ਨਾ ਦਿਲ ਵੱਡਾ ਹੋਣਾ ਚਾਹੀਦਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਕੋਈ ਅਮੀਰ ਗਰੀਬ, ਹਨਾ। ਤੇ ਅੱਜ ਮਾੜਾ ਜਿਹਾ ਮਾੜਾ ਟਾਈਮ ਆਇਆ ਤੇ ਅੱਜ ਤੁਸੀਂ ਬਾਈਕਾਟ ਕਰਤਾ ਵਲੌਗਰਾਂ ਦਾ, ਇਹ ਗੱਲ ਤੁਹਾਡੀ ਮੈਨੂੰ ਬਹੁਤ ਗਲਤ ਲੱਗੀ।
ਨੇ ਕਿ ਅੱਜ ਤੋਂ ਬਾਅਦ ਬਲੌਗਰਾਂ ਦੇ ਨਾਲ ਕਿਤੇ ਫੰਕਸ਼ਨ, ਕਿਸੇ ਪਾਰਟੀ ਔਰ ਕਿਤੇ ਚੈਰਿਟੀ ਦਾ ਕੰਮ ਕਰਨ ਨਹੀਂ ਜਾਣਾ। ਉਹ ਕਹਿੰਦੇ ਨੇ ਕਿ ਜਿਹੜੀ ਤੂੰ ਇੰਨੇ ਸਾਲ ਤੋਂ ਸੇਵਾ ਕਰਦੀ ਆ ਰਹੀ, ਹੁਣ ਤੂੰ ਇੱਥੇ ਮਿੱਟੀ ਹੋ ਰਹੀ ਔਰ ਮਿੱਟੀ ਹੋ ਜਾਏਗੀ। ਮੈਨੂੰ ਵੀ ਨਜ਼ਰ ਆ ਰਿਹਾ, ਕਿਉਂਕਿ ਜਦੋਂ ਹੁਣ ਸਾਰੇ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਮੈਨੂੰ ਕਾਲ ਕੀਤੀ, ਰਿਸ਼ਤੇਦਾਰਾਂ ਨੇ ਬਿਠਾ ਕੇ ਸਮਝਾਇਆ ਕਿ ਬਲੌਗਰਾਂ ਦੇ ਨਾਲ ਅੱਜ ਤੋਂ ਬਾਅਦ ਤੈਨੂੰ ਦੇਖਾਂਗੇ, ਸਾਡਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ। ਉਹ ਘਰ ਤੋਂ ਪਹਿਲਾਂ ਸਮਝਾਇਆ ਗਿਆ ਬਾਈ ਉੱਥੇ ਗੰਦ ਨਹੀਂ।
ਕਿਤੇ ਨਾ ਕਿਤੇ ਸਹੀ ਵੀ ਹੈ ਜੀ ਕਿ ਤੁਹਾਡੇ ਰਿਸ਼ਤੇਦਾਰਾਂ ਨੇ ਜੋ ਵੀ ਤੁਹਾਨੂੰ ਸਲਾਹ ਦਿੱਤੀ ਸਹੀ ਦਿੱਤੀ, ਕਿਉਂਕਿ ਹੁਣ ਜਿਹੜਾ ਹੈਗਾ ਤੁਹਾਨੂੰ kiran bathinda ਦੀ ਲੋੜ ਹੈ ਨਹੀਂ, ਹਨਾ। ਤੇ ਦੂਜੀ ਗੱਲ ਵੀ ਚਲੋ ਕੋਈ ਗੱਲ ਨਹੀਂ, ਸਾਰਿਆਂ ਨੂੰ ਸਮਝਾਇਆ ਗਿਆ ਸੀ, ਪਰ ਤੁਹਾਨੂੰ ਪਤਾ ਵੀ ਜਿਹੜੇ ਵਲੌਗਰ ਹੁੰਦੇ ਨੇ ਉਹਨਾਂ ਨੇ ਵਲੌਗਿੰਗ ਕਰਨੀ ਹੀ ਹੁੰਦੀ ਆ, ਉਹਨਾਂ ਦਾ ਇੱਕ ਰੂਟੀਨ ਬਣਿਆ ਹੁੰਦਾ, ਉਹਨਾਂ ਨੇ ਡੇਲੀ ਵਲੌਗ ਅਪਲੋਡ ਕਰਨਾ ਹੁੰਦਾ। ਤਾਂ ਓਬਵੀਅਸ ਆ ਵੀ ਡੇਲੀ ਰੂਟੀਨ 'ਚ ਜੋ ਵੀ ਹੋ ਰਿਹਾ ਉਹਨਾਂ ਨੇ ਉਹ ਚੀਜ਼ ਨੂੰ ਸ਼ੂਟ ਕਰਨਾ ਹੀ ਕਰਨਾ। ਮੈਨੂੰ ਨਹੀਂ ਪਤਾ ਵੀ ਹਨਾ ਮਤਲਬ ਕਿ ਕਿਉਂ ਇਹ ਚੀਜ਼ਾਂ ਹੁੰਦੀਆਂ ਨੇ ਵੀ ਹਨਾ ਇਨਸਾਨ ਨੂੰ, ਗਰੀਬ ਇਨਸਾਨ ਨੂੰ ਇੰਨਾ ਮੁੱਦਾ ਬਣਾਇਆ ਜਾਂਦਾ। ਪਰ ਇੱਥੇ ਮੈਂ ਇਸ ਲਈ ਬੋਲੀ ਹਾਂ, ਮੈਂ ਕਿਸੇ ਦੇ ਹੱਕ ਦੀ ਗੱਲ ਨਹੀਂ ਕਰ ਰਹੀ, ਪਰ ਮੈਂ ਸਿਰਫ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿ ਰਹੀ ਹਾਂ ਵੀ ਕਿਤੇ ਨਾ ਕਿਤੇ ਇਹ ਚੀਜ਼ ਸੱਚ ਹੈਗੀ ਵੀ kiran bathinda ਦੇ ਕਰਕੇ ਹੀ ਜਿਹੜਾ ਹੈਗਾ ਅੱਜ kukki commetian wali ਨੂੰ ਜਾਣਿਆ ਜਾ ਰਿਹਾ। ਪਰ ਹੁਣ ਜਦੋਂ kiran bathinda ਤੇ ਮਾੜਾ ਟਾਈਮ ਆਇਆ ਤਾਂ kukki commetian wali ਨੇ ਜਿਹੜੇ ਹੈਗੇ ਆਪਣੇ ਪੈਰ ਪਿਛਾਂਹ ਕਰ ਲਏ। ਦੂਜੇ ਪਾਸੇ ਦੇਖੋ, ਮੈਂ ਤੁਹਾਨੂੰ ਵੀਡੀਓਜ਼ ਦਿਖਾ ਹੀ ਚੁੱਕੀ ਹੈਗੀ ਵੀ kiran bathinda ਦਾ ਵੀ ਕਹਿਣਾ, ਉਹਦਾ ਰੋ ਰੋ ਵਿਚਾਰੀ ਦਾ ਬੁਰਾ ਹਾਲ ਆ, ਉਹਦਾ ਵੀ ਕਹਿਣਾ ਵੀ ਮੇਰੇ ਵੱਲੋਂ ਵੀ ਸਭ ਦਾ ਬਾਈਕਾਟ ਆ, ਠੀਕ ਹੈ, ਨਾ ਕੋਈ ਫੋਨ ਕਰੇ ਨਾ ਲੋੜ ਆ। ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਬਈ ਇਹੋ ਜਿਹੇ ਜਿਹੜੇ ਹੈਗੇ ਆ ਭੱਜਣ ਵਾਲੇ ਰਿਸ਼ਤਿਆਂ ਤੋਂ ਨਾ, ਜਿਹੜੇ ਮੌਕੇ ਤੇ ਫਰਾਰ ਹੋ ਜਾਣ, ਇਹੋ ਜਿਹੇ ਰਿਸ਼ਤਿਆਂ ਨਾਲੋਂ ਬੰਦਾ ਇਕੱਲਾ ਚੰਗਾ। ਕਿਤੇ ਨਾ ਕਿਤੇ ਆਪਾਂ ਨੂੰ ਇਹ ਸੇਧ ਵੀ ਮਿਲ ਰਹੀ ਆ ਵੀ ਜਿਹੜਾ ਇਨਸਾਨ ਆਪਾਂ ਨੂੰ ਵਕਤ ਪਏ ਤੋਂ ਪਾਸਾ ਵੱਟ ਜੇ ਨਾ, ਉਹ ਇਨਸਾਨਾਂ ਨਾਲੋਂ ਪਾਸਾ ਕਰਿਆ ਹੀ ਚੰਗਾ ਹੁੰਦਾ। ਤੇ ਖਾਸ ਕਰਕੇ ਇਹ ਮੈਂ ਸਾਰਿਆਂ ਨੂੰ ਹੀ ਕਹਿਣਾ ਚਾਹੁੰਦੀ ਹਾਂ ਵੀ ਜਿਨ੍ਹਾਂ ਦੀ ਪਹਿਚਾਣ ਹੈਗੀ ਆ ਨਾ, ਉਹ ਆਪਦੇ ਮਤਲਬ ਆਪਦੇ ਤੱਕ ਰੱਖੋ, ਆਪਦੇ ਦਮ ਤੇ ਬਣੋ ਜੋ ਬਣਨਾ, ਨਾ ਤਾਂ ਕੋਈ ਕਿਸੇ ਨੂੰ ਯੂਜ਼ ਕਰੋ ਤੇ ਨਾ ਹੀ ਕੋਈ ਕਿਸੇ ਨੂੰ ਮੌਕਾ ਦਿਓ ਵੀ ਸਾਡੇ ਦਮ ਤੇ ਕਿਸੇ ਦੀ ਪਹਿਚਾਣ ਬਣੇ। ਇਸ ਚੀਜ਼ ਤੋਂ ਇਹ ਹੀ ਸਿੱਖਣ ਨੂੰ ਮਿਲਦਾ।
ਬਾਕੀ ਜੀ ਅੱਜ ਦੀ ਵੀਡੀਓ ਨੂੰ ਇਦਾਂ ਹੀ ਮਨਜ਼ੂਰ ਕਰਿਓ, ਕਿਉਂਕਿ ਮੈਂ ਕਿਤੇ ਬਾਹਰ ਸੀਗੀ, ਸੋ ਇਸ ਕਰਕੇ ਮੈਂ ਵੀਡੀਓ ਜਿਹੜੀ ਹੈਗੀ ਆ ਵਿਦ ਫੇਸ ਸ਼ੂਟ ਨਹੀਂ ਕਰ ਪਾਈ। ਮੈਨੂੰ ਵੌਇਸ ਓਵਰ ਕਰਕੇ ਵੀਡੀਓ ਬਣਾਉਣੀ ਪਈ ਕਿਉਂਕਿ ਗੈਪ ਬਹੁਤ ਜ਼ਿਆਦਾ ਪੈ ਜਾਂਦਾ। ਸੋ ਵਿੱਚ ਵਿੱਚ ਇਦਾਂ ਵੀਡੀਓ ਮਨਜ਼ੂਰ ਕਰਿਆ ਕਰੋ, ਵੀਡੀਓਜ਼ ਨੂੰ ਪਿਆਰ ਦਿਆ ਕਰੋ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਮੈਂ ਦੁਬਾਰਾ ਫੇਰ ਕਹਿਣਾ ਚਾਹੁੰਦੀ ਆ ਵੀ ਮੇਰੀ ਕਿਸੇ ਨਾਲ ਕੋਈ ਨਿੱਜੀ ਨਾ ਤਾਂ ਕੋਈ ਦੁਸ਼ਮਣੀ ਆ, ਨਾ ਕੋਈ ਨਿੱਜੀ ਯਾਰੀ ਦੋਸਤੀ ਆ, ਠੀਕ ਹੈ। ਮੈਂ ਜੋ ਸਹੀ ਸੀ ਸੋ ਸਹੀ ਕਿਹਾ, ਤੇ ਮੈਨੂੰ ਇਹ ਹੁੰਦਾ ਵੀ ਕਿਸੇ ਦੇ ਸਾਹਮਣੇ ਇੱਕ ਮਤਲਬ ਮੈਸੇਜ ਮਿਲੇ। ਸੋ ਮੈਨੂੰ ਲੱਗਿਆ ਵੀ ਇਹ ਚੀਜ਼ ਦੇ ਥਰੂ ਲੋਕਾਂ ਨੂੰ ਇੱਕ ਮੈਸੇਜ ਮਿਲ ਸਕਦਾ, ਠੀਕ ਹੈ, ਵੀ ਆਪਣੇ ਆਪ ਨੂੰ ਮੌਕਾ ਨਾ ਦਿਓ ਵੀ ਕੋਈ ਤੁਹਾਡਾ ਯੂਜ਼ ਕਰਕੇ ਚਲਿਆ ਜਾਵੇ, ਤੇ ਨਾ ਹੀ ਕੋਈ ਕਿਸੇ ਦੇ ਸਿਰ ਤੇ ਆਪਣੇ ਆਪ ਦੀ ਪਹਿਚਾਣ ਬਣਾਉਣ ਦੀ ਕੋਸ਼ਿਸ਼ ਕਰੋ। ਬਸ ਇਹ ਇੱਕ ਮੈਸੇਜ ਦੇਣਾ ਚਾਹੁੰਦੀ ਸੀ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜਾ ਜਿਹੜਾ ਮੇਰੇ ਚੈਨਲ ਤੇ ਪਹਿਲੀ ਵਾਰੀ ਆਇਆ, ਸਬਸਕ੍ਰਾਈਬ ਕਰਕੇ ਜਾਇਓ।